ਰਬ ਆਪ ਧਰਤੀ ਤੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਨੇ ਨੂੰ ਤਾਰਦੇ ਹੋਏ ਤੇਰੇ ਇੱਥੇ ਢਿੱਲੇ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮੈਂ ਮਾਰੇ ਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ ਤੁਸੀਂ ਇੱਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਢਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਬਾਬ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਨੇ ਪੁੱਛਿਆ ਹੈ ਤੁਸੀਂ ਮਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗਿਆ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇ ਜਾਉ ਹੀ ਨਾ ਮੁੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਕੁਛ ਘੜੀਆਂ ਸੀ ਇੱਥੇ ਬਹਿਣਾ ਹੈ ਆ ਟਿਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗ੍ਹਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਵਜਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾ ਰਵਾਬ ਵੀ ਕਿਤੇ ਗਾਂਹ ਜਾ ਕੇ ਵਜਾ। ਇੱਥੇ ਨਹੀਂ ਵਜਣੀ। ਬਾਹੀ ਮਰਦਾਨਾ ਕਹਿੰਨਾ ਮਹਾਰਾਜ ਜੀ ਕੀ ਕਰੀਏ ਹੁਣ? ਗੁਰਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰ ਰਵਾਬ ਜਾ। ਜਦੋਂ ਰਵਾਬ ਵਜਾਉਂਦਾ ਬੁੱਢਣਾ ਸਾ ਫਕੀਰ ਫੇਰ ਕਹਿੰਦਾ ਕਹਿੰਨਾ ਬਾਬਾ ਸਮਝ ਨਹੀਂ ਆਈ। ਇੱਥੇ ਨਹੀਂ ਵਜਣੀ ਰਵਾਬ ਗਾਂਹ ਚਲੇ ਜਾ ਇੱਥੋਂ। ਉਹ ਕਹਿੰਦੇ ਨਾ ਦੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਇਹਦਾ ਨਾਂਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣ ਸਾਹਿਬ ਫਕੀਰ ਕਹਿੰਦਾ ਹੈ ਕਹਿੰਦਾ ਬਾਬਾ ਜੇ ਭੜੀ ਚਾਹੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਭੜਾ ਚਾਹੁੰਨੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬکریاں ਚਾਰਨਗੇ ਇਹ ਕਹਿੰਦਾ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦੇ ਵੀ ਸ਼ੇਰ ਆਏਗਾ ਆਏਗਾ ਸ਼ੇਰ ਦਾ ਡਰਾਪਾ ਦਿੰਦਾ ਹੈ ਮਹਾਰੇ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਹਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਇੱਥੇ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰੇ ਨੂੰ ਕਹਿੰਦਾ ਮਹਾਰਾਜ ਰਵਾ ਵੀ ਵਜਾਉਣੀ ਏ ਕਿਤੇ ਅੱਗੇ ਜਾ ਕੇ ਵਜਾ ਲਾਂਗੇ ਬਗਾਨੇ ਦੇਸ਼ ਚ ਤਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆਂ ਫਿਕਰਣਾ ਸਾਧ ਸੰਗਤ ਜੀ ਭਾਈ ਮਰਦਾਨਾ ਰਵਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਆਏ ਦੱਸੋ ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਿਨੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਭੁੱਢਣ ਸਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਹੁੰਦੀ ਤੁਰਿਆ ਫਿਰਦਾ ਹੈ ਇਸ ਫਕੀਰ ਨੇ ਐਦੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾ ਤੇਰਾ ਆਖੋ ਸਤਨਾ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਲ ਪੜਿਓ ਪ੍ਰੇਮ ਨਾਲ ਸਾਰੇ ਮਹਾਰਾਜ ਸੱਚੀ ਗੱਲ ਇੱਕੋ ਇੱਕ ਫਕੀਰ ਹੋਇਆ ਬਾਬਾ ਬੁੱਢਣ ਸਾਹਿਬ ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਓ ਤੇਰੀ ਫੁੱਟ ਦੀ ਸ਼ਾਦਾਦੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਓ ਤੇਰੀ ਫੁੱਟ ਦੀ ਸ਼ਾਦਾਦੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਓ ਤੇਰੀ ਫੁੱਟ ਦੀ ਸ਼ਾਦਾਦੀ ਜਿੰਦਾ ਸ਼ੇਰ ਤੇਰੀ ਰਾਜਾ ਤੇ ਖਾਣ ਗੋਇਂ ਚਾਰਾ ਲੀਂਦਾ ਜਿੰਦਾ ਸ਼ੇਰ ਬੱਕਰੀਆਂ ਨਾ ਕਹਿੰਦੇ ਮਹਾਰਾਜਾ ਖਾ ਨਾ ਜਾਏ ਕਹਿੰਦੇ ਕੁਛ ਨਹੀਂ ਹੁੰਦਾ ਰਬਾਬ ਵਜਾ ਭਾਈ ਵਰਦਾਨਾ ਰਬਾਬ ਵਜਾਉਂਦਾ ਜਦ ਰਬਾਬ ਵਜਾਉਂਦਾ ਤੇ ਬਿਰਤੀ ਲੱਗੀ ਮਹਾਰਾਜ ਜੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਬੱਕਰੀਆਂ ਤੁਰੀਆਂ ਹੁੰਦੀਆਂ ਰਬਾਬ ਵਜਾਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕ ਨੰ ਨਿਗਾ ਗਈ ਭਾਈ ਮਰਦਾਨੇ ਦੀ ਕਹਿੰਦਾ ਮਹਾਰਾਜ ਬੁੱਢਣ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ ਮਹਾਰਾਜ ਅਜੇ ਵੀ ਵੇਲਾ ਹੈ ਵੇਲੇ ਦੀ ਸਵਾਲ ਕਰ ਕੋਈ ਗੱਲ ਬੱਕਰੀਆਂ ਲੰਗੀਆਂ ਸ਼ੇਰ ਆ ਗਿਆ ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ ਆਪਾਂ ਤਾਂ ਨਹੀਂ ਬਚਦੇ ਕੀ ਹੋਇਆ ਓ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਅੰਦਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਝਪਟਣਾ ਮਾਰ ਦੇ ਜਦੋਂ ਐ ਤੁਰਿਆ ਆਉਂਦਾ ਨਾ ਵੁੱਡਣਾ ਸ਼ਾ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦੇਣਾ ਵੇਖ ਲਓ ਮਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਥ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਵਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰਹਿਣ ਦੰਨੇ ਆ ਰਿਹਾ ਬਾਪ ਜੀ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਾਸੀ ਬਣਦਾ ਕੀ ਮਹਾਰਾਜ ਡਰ ਲੱਗਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨਿਆਂ ਤੁਰੰਗ ਕਰਤਾਰ ਦੇ रंग करदा भरिदान रंग करया रंग कर ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਵੇ ਬੜੇ ਸ਼ਾ ਫਕੀਰ ਵੇਖਦਾ ਹੁਣ ਵੀ ਬੜਕ ਮਾਰੀ ਹੁਣ ਵੀ ਝੋਟ ਮਾਰੀ ਝਪਟਾਂ ਕੀ ਮਾਰਨੀਆਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਾਧ ਸੰਗਤ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਤੇ ਸਿਰ ਰੱਖਤਾ ਮੱਥਾ ਟੇਕ ਕੇ ਆਏ ਬਹਿ ਗਿਆ ਕਿ ਬੁੱਢਣ ਸ਼ਾ ਫਕੀਰ ਹੈਰਾਨ ਕੇਂਦਾ ਆ ਬੁੱਢਣ ਸ਼ਾ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਜਦਾ ਕਰਦਾ ਹੈ ਫਿਰ ਆਇਆ ਸੀ ਬਾਬਾ ਬੁੱਢਣ ਸ਼ਾ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸ਼ਾ ਆਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਇਹਨਾ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਇਹਨਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰਦੇ ਹੋ ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕ ਪੁਰਨਾ ਨਾਨਕ ਸਾਹਿਬ ਮਹਾਰਾਜ ਫੇਰ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹਿਬ ਫਕੀਰਾ ਜੇ ਦੁੱਧ ਹੁੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਈ ਅਸੀਂ ਛਕਣ ਲੱਗਿਆਂ ਦੇਰ ਨਾਲ ਹੁਣ ਨਹੀਂ ਛਕ ਦੇਰ ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ ਦੇਰ ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ ਆਖ ਕੋ ਸਤਨਾਮ ਆਹੇ ਗੁਰੂ ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ ਕਹਿੰਦਾ ਮਹਾਰਾਜ ਇਹ ਕਿਹੜਾ ਜਾਮਾ ਹੈ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਵਡਨ ਸਾਹਿਬ ਫਕੀਰ ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ ਬੰਦੇ ਦਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਸਾਨੂੰ ਕਹਿੰਦੇ ਛਕਾਉਣਾ ਇੱਛਾ ਹੈ ਮਨ ਜੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾਹਿਬ ਫਕੀਰ ਆ ਲੈ ਚਿੱਤੇ ਰੱਖੀ ਤੇਰੇ ਨਾਲ ਵਚਨ ਕੀਤਾ ਨਾ ਛੇਵੇਂ ਜਾਮੇ ਚ ਦੁੱਧ ਛਕਣ ਦਾ ਛੇਵੇਂ ਜਾਮੇ ਚ ਜਿੱਨਾ ਚਰ ਆ ਕੇ ਮੈਂ ਤੇਰਾ ਦੁੱਧ ਨਹੀਂ ਛਕ ਲੈਂਦਾ ਉਹਨਾਂ ਚਰ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਇਹ ਵਚਨ ਸੀ ਗੁਰੂ ਦਾ ਤੂੰ ਕਹਿੰਦਾ ਮੌਤ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਔਣੀ ਦਾ ਦੁੱਧ ਮਾਰੇ ਮੈਂ ਮਰਦਾ ਨਹੀਂ ਕਿੰਨੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚ ਆਉਂਦੇ ਨੇ ਨਾ ਐ ਮਹਾਰਾਜ ਮੇਰਾ ਮਾਰੇ ਮਰਦਾ ਤਾਂ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹੂੰ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀਂ ਆਉਣਾ ਉਹ ਮਹਾਰਾਜ ਆਏ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਯਾਦ ਰੱਖੀ ਕਹਿੰਦੇ ਬੁੱਢਣ ਸਾਹਿਬ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦਬ ਦੇ ਜਿਵੇਂ ਦਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਇਹ ਗੁਰੂ ਨਾਨਕ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਦੇ ਨਾ ਹੱਥ ਜੋੜ ਕੇ ਖੜ ਗਿਆ ਸਤ ਗੁਰ ਗੁਰ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤ ਗੁਰ ਗੁਰ ਨਾਨਕ ਪਿਆਰਾ جند بني ساري نينا آتھ جو ساري آتھ جو پيا آتھ جو برتا نينا سات گورو گورو ਸਤਗੁਰੂ ਜੋਤੀ ਜੋਤ ਸਮਾ ਗਏ ਦੂਜੇ ਪਾਤਸ਼ਾਹ ਦਾ ਸਮਾਂ ਆਇਆ ਤੀਜੇ ਪਾਤਸ਼ਾਹ ਦਾ ਸਮਾਂ ਆਇਆ ਛੇਵੇਂ ਪਾਤਸ਼ਾਹ ਦੀ ਵਾਰੀ ਜਦੋਂ ਆਈ ਕੱਲਾ ਬਚਨ ਨਹੀਂ ਕੀਤਾ ਦੁੱਧ ਕਢਾ ਕੇ ਛਕਿਆ ਮਹਾਰਾਜ ਨੇ ਆਪ ਕੋ ਸਤਨਾਰਨ ਜੀ ਵਾਹ ਓ ਫਕੀਰਾਂ ਇਹਨੇ ਜਾਮੇ ਹੋ ਗਏ ਡਿੱਗਦੇ ਨੂੰ ਲਿਆ ਦੁੱਧ ਛਕੀਏ ਛਕਿਆ ਮਹਾਰਾਜ ਨੇ ਦੁੱਧ ਤੇ ਸਾਥ ਸੰਗਤ ਜੀ ਮੰਗ ਕੀ ਮੰਗਣਾ ਹੈ ਬਾਬੇ ਬੁੱਢਣ ਸਾਹਿਬ ਨੂੰ ਪੁੱਛਦੇ ਨੇ ਤੈਨੂੰ ਦੁਨੀਆ ਦਾ ਰਾਜਾ ਬਣਾ ਦੇ ਇਨਾ ਲੰਮਾ ਸਮਾਂ ਡੀਕਰੀ ਤੈਨੂੰ ਦੁਨੀਆ ਦਾ ਰਾਜ ਤਖਤ ਕੋਲ ਕੀ ਕਹੀਦਾ ਹੈ ਕੱਢ ਮੂੰਹ ਤੋਂ ਆ ਬਾਬੂ ਜਨ ਸ਼ਾਹ ਉਹ ਕਹਿੰਦਾ ਕੋਥੇ ਵੀ ਤੂੰ ਹੀ ਹੈ ਇੱਥੇ ਵੀ ਤੂੰ ਹੀ ਹੈ ਉਹ ਮਹਾਰਾਜ ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ